ਮੈਂ ਗੁਰਬੀਰ ਸਿੰਘ ਧਾਲੀਵਾਲ, ਵਸਨੀਕ ਹੈ ਪਿੰਡ ਘੁਰਾਲੇ ਦਾ। ਸਾਡੀ ਜ਼ਮੀਨ ਜੋ ਲੈਂਡ ਪੋਲਿੰਗ ਦੇ ਤਹਿਤ ਅਕਵਾਇਰ ਹੋਣ ਜਾ ਰਹੀ ਸੀ ਔਰ ਬਾਕੀ ਵੀ ਸਾਡੇ ਸਾਰੇ ਪਰਿਵਾਰ ਹੀ ਆ ਜਿਨ੍ਹਾਂ ਦੀ ਜ਼ਮੀਨ 80 ਏਕੜ ਦੇ ਕਰੀਬ ਅਕਵਾਇਰ ਕਰਨ ਜਾ ਰਹੇ ਸੀ। ਅਸੀਂ ਜਸਵਿੰਦਰ ਜੀ ਸਾਰੇ ਕਿਸਾਨ ਜੋ ਆ ਪਹਿਲੇ ਹੀ ਮਤਲਬ ਸਰਕਾਰ ਦੀ ਬਹੁਤ ਮਾਰ ਵੱਜ ਚੁੱਕੀ ਆ, ਕਿਉਂਕਿ ਸਾਡੇ ਨਾਲ ਇਹ ਤੀਸਰੀ ਵਾਰੀ ਧੱਕਾ ਹੋ ਰਿਹਾ। ਪਹਿਲੇ ਸਾਡੀ ਜ਼ਮੀਨ ਜਿਹੜੀ ਸੀ ਨੈਸ਼ਨਲ ਹਾਈਵੇ 'ਚ ਆਈ, ਉਸ ਤੋਂ ਬਾਅਦ ਸਾਡੀ ਜ਼ਮੀਨ ਜਿਹੜੀ ਸੀ 7 ਨੰਬਰ ਸਕੀਮ 'ਚ ਆਈ, ਹੁਣ ਇਹ ਲੈਂਡ ਪੋਲਿੰਗ ਤਹਿਤ ਜਿਹੜੀ ਅਕਵਾਇਰ ਕਰਨ ਜਾ ਰਹੇ ਆ, ਜੋ ਕਿ ਬਿਲਕੁਲ ਸਰਾਸਰ ਹੀ ਧੱਕਾ ਵਾ। ਅਸੀਂ ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੱਲ੍ਹ ਰਿਲੀਫ ਦਿੱਤੀ, ਕਿ ਜਿਹੜੇ ਬੰਦਿਆਂ ਨੇ ਪੀਐਲ ਪਾਈ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਹਾਈ ਕੋਰਟ ਨੇ ਇੰਨੀ ਕੁ ਸਰਕਾਰ ਨੂੰ ਝਾੜ ਪਾਈ ਆ ਕਿ ਜਿਹੜਾ ਸਰਕਾਰ ਕੋਈ ਐਕਸਪਲੇਨ ਹੀ ਨਹੀਂ ਕਰ ਸਕੀ। ਅਸੀਂ ਹਾਈ ਕੋਰਟ ਤੋਂ ਉਮੀਦ ਰੱਖਦੇ ਹਾਂ ਕਿ ਜਿਹੜੀ ਸਕੀਮ ਆ ਹਾਈ ਕੋਰਟ ਹੀ ਕੈਂਸਲ ਕਰੇਗੀ ਤੇ ਅਸੀਂ ਸਾਰੇ ਪਿੰਡ ਵਾਲੇ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਪੰਜਾਬ ਵਾਲੇ ਸ਼ੁਕਰੀਆ ਅਦਾ ਕਰਦੇ ਹਾਂ ਔਰ ਖਾਸ ਕਰਕੇ ਕਿਸਾਨ ਜਥੇਬੰਦੀਆਂ ਦਾ ਜਿਹੜੀ ਇਸ ਮੂਵਮੈਂਟ ਨੂੰ ਉੱਪਰ ਲੈ ਕੇ ਗਏ ਆ ਔਰ ਸਰਕਾਰ ਦੀ ਨਜ਼ਰ 'ਚ, ਹਾਈ ਕੋਰਟ ਦੀ ਨਜ਼ਰ 'ਚ ਲਿਆਂਦਾ ਉਹਨਾਂ ਨੇ ਕਿ ਲੋਕਾਂ ਨਾਲ ਧੱਕਾ ਹੋ ਰਿਹਾ। ਅਸੀਂ ਜਸਵਿੰਦਰ ਜੀ ਪਹਿਲੇ ਆਲਰੇਡੀ ਆਪਣੇ ਐਫੀਡੇਵਿਟ ਜਿਹੜੇ ਸੀ ਐਸਡੀਐਮ ਨੂੰ, ਡੀਸੀ ਸਾਹਿਬ ਨੂੰ ਸਬਮਿਟ ਕਰ ਚੁੱਕੇ ਸੀ ਔਰ ਜਦੋਂ ਅਸੀਂ ਪੁੱਡਾ ਦਫ਼ਤਰ ਗਏ ਆ ਔਰ ਸਾਨੂੰ ਕਿਸੇ ਉੱਥੇ ਕੋਈ ਸੁਣਵਾਈ ਨਹੀਂ ਹੋਈ। ਅਸੀਂ ਪੁੱਛਿਆ ਕਿ ਸਾਡੇ ਆਬਜੈਕਸ਼ਨ ਜਿਹੜੇ ਆ ਗੁਰਦਾਸਪੁਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਆਏ ਨੇ, ਉਹਨਾਂ ਨੇ ਕਿਹਾ ਜੀ ਤੁਹਾਡਾ ਕੋਈ ਇੱਥੇ ਕਾਗਜ਼ ਨਹੀਂ ਪਹੁੰਚਿਆ। ਅਸੀਂ ਦੁਬਾਰਾ ਫਿਰ ਆਪਣੇ ਐਫੀਡੇਵਿਟ ਤਿਆਰ ਕਰਕੇ ਪੁੱਡਾ ਨੂੰ ਸੌਂਪੇ ਔਰ ਪੁੱਡਾ ਕੋ ਆਪਣੇ ਐਫੀਡੇਵਿਟ ਤੇ ਨੰਬਰ ਲਵਾ ਕੇ ਲਿਆਂਦੇ ਔਰ 80 ਏਕੜਾਂ ਦੇ ਮਾਲਕਾਂ ਨੇ ਹੀ ਸਬਮਿਟ ਕੀਤੇ ਆ ਕਿ ਅਸੀਂ ਇੱਕ ਬੰਦਾ ਵੀ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ। ਫਿਰ ਵੀ ਸਰਕਾਰ ਸਾਨੂੰ ਕੁਛ ਦੱਸ ਨਹੀਂ ਰਹੀ ਕਿ ਤੁਹਾਡੀ ਜ਼ਮੀਨ ਅਕਵਾਇਰ ਜਿਹੜੀ ਆ ਨਹੀਂ ਕਰ ਰਹੇ ਅਸੀਂ, ਕਿਉਂਕਿ ਤੁਸੀਂ ਆਪਣਾ ਆਬਜੈਕਸ਼ਨ ਪੇਸ਼ ਕਰ ਰਹੇ ਹੋ। ਅਸੀਂ ਹੁਣ ਹਾਈ ਕੋਰਟ ਤੋਂ ਹੀ ਉਮੀਦ ਰੱਖ ਰਹੇ ਹਾਂ ਕਿ ਇਸ ਜਿਹੜੀ ਲੈਂਡ ਪੋਲਿੰਗ ਸਕੀਮ ਸੀ ਇਹਨੂੰ ਹਾਈ ਕੋਰਟ ਹੀ ਕੁਐਸ਼ ਕਰੇਗਾ। ਔਰ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਅਸੀਂ ਸਾਰੀ ਚੀਜ਼ ਤੁਹਾਨੂੰ ਦੇ ਚੁੱਕੇ ਹਾਂ, ਐਫੀਡੇਵਿਟ ਤੱਕ ਤੁਹਾਡੇ ਪਹੁੰਚਾ ਚੁੱਕੇ ਹਾਂ, ਗ੍ਰਾਮ ਸਭਾ ਦਾ ਮਤਾ ਪਾ ਕੇ ਤੁਹਾਡੇ ਤੱਕ ਭੇਜ ਚੁੱਕੇ ਹਾਂ ਔਰ ਗ੍ਰਾਮ ਸਭਾ ਦਾ ਮਤਾ ਪਾ ਕੇ ਆਪ ਖੁਦ ਮਿਲ ਵੀ ਚੁੱਕੇ ਹਾਂ ਔਰ ਕਿਸੇ ਤੇ ਜੂੰ ਨਹੀਂ ਸਰਕੀ ਕਿ ਸਾਨੂੰ ਕੋਈ ਆਸ਼ਵਾਸਨ ਦਿੱਤਾ ਜਾਏ। ਔਰ ਜਦੋਂ ਕੱਲ੍ਹ ਹਾਈ ਕੋਰਟ ਨੇ ਰਿਲੀਫ ਦਿੱਤੀ ਆ ਔਰ ਮੇਰੀ ਸ਼ਾਮ ਨੂੰ ਆਪਣੇ ਪਰਿਵਾਰਾਂ ਨਾਲ ਗੱਲ ਹੋਈ, ਪਿੰਡ ਸਾਰਿਆਂ ਨਾਲ, ਉਹਨਾਂ ਨੇ ਕਿਹਾ ਅਸੀਂ 2 ਮਹੀਨੇ ਹੋ ਗਏ ਸਾਨੂੰ ਲੱਗਿਆਂ ਨੂੰ, ਅਸੀਂ ਸਾਰਿਆਂ ਨੂੰ ਦਿੱਤੇ ਜਿੰਨੇ ਵੀ ਨੁਮਾਇੰਦੇ ਹੈਗੇ ਨੇ, ਉਹਨਾਂ ਦਾ ਫਰਜ਼ ਬਣਦਾ ਸੀ ਇਹ ਗਵਰਨਰ ਸਾਹਿਬ ਨੂੰ ਦੇਣੇ, ਇਹ ਚੀਫ ਮਿਨਿਸਟਰ ਨੂੰ ਦੇਣੇ ਔਰ ਦੇ ਕੇ ਆਪਣੇ ਲੋਕਾਂ ਨੂੰ ਦੱਸਣਾ ਕਿ ਤੁਹਾਡੇ ਪੇਪਰ ਜਿਹੜੇ ਆ ਪਹੁੰਚਾ ਦਿੱਤੇ ਗਏ ਨੇ ਤੇ ਤੁਹਾਡੀ ਸੁਣਵਾਈ ਜਿਹੜੀ ਆ ਹੋਏਗੀ। ਇਸ ਕਰਕੇ ਕੋਈ ਪੋਲੀਟੀਕਲ ਪਾਰਟੀ ਨੇ, ਕਿਸੇ ਪਾਰਟੀ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਔਰ ਮੈਂ ਬਾਕੀ ਵੀ ਕਿਸਾਨਾਂ ਨੂੰ ਕਹਿੰਦਾ, ਅੱਜ ਤੇ ਘੁਰਾਲੇ ਦੀ ਜ਼ਮੀਨ ਅਕਵਾਇਰ ਹੋ ਰਹੀ ਆ, ਔਰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਕਿ ਇਹ ਸਰਕਾਰ ਦਾ ਕੁਛ ਪਤਾ ਨਹੀਂ ਕਿ ਕਿਹੜੇ ਪਾਸੇ। ਕਿ ਕੱਲ੍ਹ ਅਰਮਾਨ ਦੇ ਨਾਲ ਜਿਹੜੀ ਹੈਗੀ ਆਪਣਾ ਰਾਤ ਦਾ ਖਾਣਾ ਖਾਧਾ ਵਾ ਤੇ ਮੇਰਾ ਖਿਆਲ ਅਰਮਾਨ ਦੇ ਨਾਲ ਰਾਤ ਦੀ ਨੀਂਦ ਉਹਨਾਂ ਨੂੰ ਸਾਰਿਆਂ ਨੂੰ ਆਏਗੀ, ਕਿਉਂਕਿ ਹਾਈ ਕੋਰਟ ਨੇ ਬਹੁਤ ਵੱਡੀ ਰਿਲੀਫ ਦਿੱਤੀ ਸਰਕਾਰ ਦੇ ਅਗੇਂਸਟ।
ਕੋਈ ਪੋਲੀਟੀਕਲ ਪਾਰਟੀ ਦਾ ਕੋਈ ਸਹਿਯੋਗ ਮਿਲਿਆ ਤੁਹਾਨੂੰ?
ਪੋਲੀਟੀਕਲ ਪਾਰਟੀ ਦਾ ਕੋਈ ਸਹਿਯੋਗ ਨਹੀਂ ਜੀ। ਜੇ ਪੋਲੀਟੀਕਲ ਪਾਰਟੀ ਦਾ ਸਹਿਯੋਗ ਹੁੰਦਾ ਕਿ ਅਸੀਂ ਉਹਨਾਂ ਨੂੰ ਪੇਪਰ ਦਿੱਤੇ ਸੀ, ਸਾਰਿਆਂ ਨੂੰ ਦਿੱਤੇ, ਜਿੰਨੇ ਵੀ ਨੁਮਾਇੰਦੇ ਹੈਗੇ ਨੇ, ਉਹਨਾਂ ਦਾ ਫਰਜ਼ ਬਣਦਾ ਸੀ ਇਹ ਗਵਰਨਰ ਸਾਹਿਬ ਨੂੰ ਦੇਣੇ, ਇਹ ਚੀਫ ਮਿਨਿਸਟਰ ਨੂੰ ਦੇਣੇ ਔਰ ਦੇ ਕੇ ਆਪਣੇ ਲੋਕਾਂ ਨੂੰ ਦੱਸਣਾ ਕਿ ਤੁਹਾਡੇ ਪੇਪਰ ਜਿਹੜੇ ਆ ਪਹੁੰਚਾ ਦਿੱਤੇ ਗਏ ਨੇ ਤੇ ਤੁਹਾਡੀ ਸੁਣਵਾਈ ਜਿਹੜੀ ਆ ਹੋਏਗੀ। ਇਸ ਕਰਕੇ ਕੋਈ ਪੋਲੀਟੀਕਲ ਪਾਰਟੀ ਨੇ, ਕਿਸੇ ਪਾਰਟੀ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਔਰ ਮੈਂ ਬਾਕੀ ਵੀ ਕਿਸਾਨਾਂ ਨੂੰ ਕਹਿੰਦਾ, ਅੱਜ ਤੇ ਘੁਰਾਲੇ ਦੀ ਜ਼ਮੀਨ ਅਕਵਾਇਰ ਹੋ ਰਹੀ ਆ ਔਰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਕਿ ਇਹ ਸਰਕਾਰ ਦਾ ਕੁਛ ਪਤਾ ਨਹੀਂ ਕਿ ਕਿਹੜੇ ਪਾਸੇ ਕਿੱਥੇ ਨਜ਼ਰ ਮਾਰਨੀ ਆ ਤੇ ਇਹੋ ਜਿਹੀਆਂ ਗਲਤ ਪਾਲਿਸੀਆਂ ਲਿਆ ਕੇ ਜ਼ਮੀਨ ਅਕਵਾਇਰ ਕਰੇਗੀ, ਜਿਹਦੇ ਨਾਲ ਕਿਸਾਨਾਂ ਨਾਲ ਧੱਕਾ ਹੋਏਗਾ। ਔਰ ਸਾਡੇ ਨਾਲ ਤੇ ਧੱਕਾ ਹੋ ਹੀ ਰਿਹਾ। ਔਰ ਅਸੀਂ ਧੰਨਵਾਦ ਕਰਦੇ ਹਾਂ ਕਿਸਾਨ ਯੂਨੀਅਨ ਦਾ। ਸਾਰੀਆਂ ਹੀ ਕਿਸਾਨ ਯੂਨੀਅਨ ਨੇ ਸਾਡੀ ਪੂਰੀ ਮਦਦ ਕੀਤੀ ਆ, ਹਰ ਕੰਮ 'ਚ ਸਾਡੇ ਨਾਲ ਚੱਲਦੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਸਾਡੇ ਤੋਂ ਜ਼ਿਆਦਾ ਉਹਨਾਂ 'ਚ ਹਿੰਮਤ ਆ, ਉਹ ਸਾਨੂੰ ਨਾਲ ਲੈ ਕੇ ਚੱਲੇ ਨੇ ਔਰ ਹਰ ਜਗ੍ਹਾ ਤੇ ਸਾਡਾ ਉਹਨਾਂ ਨੇ ਸਾਥ ਦਿੱਤਾ।